ਨਮਸਕਾਰ ਡਾਕਟਰ ਸਾਹਿਬ। ਛੋਟੋ ਸਰ, ਕਿਸ ਤਰ੍ਹਾਂ ਲੱਗ ਰਿਹਾ ਹੈ ਜਿਹੜਾ ਨਾਭੇ 'ਚ ਕੈਂਪ ਲੱਗਿਆ?
ਬਹੁਤ ਵਧੀਆ ਲੱਗ ਰਿਹਾ। ਜਿੰਨਾ ਜਿੰਨਾ ਐਨ ਜੀ ਓਜ਼ ਵਗੈਰਾ ਨੇ ਮਤਲਬ ਕਿ ਇਸ ਕੈਂਪ ਲਈ ਸਹਾਇਤਾ ਕੀਤੀ ਆ, ਅਸੀਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਬੜਾ ਅੱਛਾ ਲੱਗ ਰਿਹਾ, ਪੇਸ਼ੈਂਟ ਨੂੰ ਬੜਾ ਅੱਛਾ ਵਧੀਆ ਰਿਸਪੋਂਸ ਮਿਲ ਰਿਹਾ ਅਤੇ ਇਸ ਤਰ੍ਹਾਂ ਦੇ ਕੈਂਪ ਅਸੀਂ ਅੱਗੇ ਤੋਂ ਵੀ ਲਗਾਉਂਦੇ ਰਹਾਂਗੇ ਤਾਂ ਕਿ ਇਲਾਕਾ ਇਲਾਕਾ ਨਿਵਾਸੀ ਜਿੰਨੇ ਵੀ ਹੈ, ਉਹ ਆਯੁਰਵੈਦਿਕ ਪ੍ਰ ਪ੍ਰਣਾਲੀ ਰਾਹੀਂ ਆਪਣੇ ਆਪ ਨੂੰ ਇਲਾਜ ਕਰਵਾ ਸਕਣ।
ਕਿਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ ਜਿਹੜੇ ਪੇਸ਼ੈਂਟ ਆਉਂਦੇ ਨੇ, ਕੀ ਕੋਈ ਖਾਸ ਪ੍ਰੋਬਲਮ ਅਲੱਗ ਅਲੱਗ?
ਪੇਸ਼ੈਂਟ ਸਾਰੀ ਤਰ੍ਹਾਂ ਦੇ ਪੇਸ਼ੈਂਟ ਹੁੰਦੇ ਆ।
ਠੀਕ ਹੈ ਜੀ।
ਮਤਲਬ ਕੋਈ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਪਰਟੀਕੂਲਰ, ਹਰੇਕ ਜਿਸ ਦਾ ਆਯੁਰਵੇਦ 'ਤੇ ਵਿਸ਼ਵਾਸ ਹੈ, ਉਹ ਆਯੁਰਵੇਦ 'ਚ ਹੀ ਆਪਣੀ ਇਲਾਜ ਕਰਾਉਣਾ ਚਾਹੁੰਦਾ।
ਠੀਕ ਹੈ। ਕਈ ਕਹਿ ਦਿੰਦੇ ਆ ਵੀ ਥੋੜ੍ਹਾ ਟਾਈਮ ਲੱਗਦਾ ਆਯੁਰਵੈਦਿਕ ਦੀ, ਗੱਲ ਸੱਚੀ ਹੈ ਕਿ?
ਨਹੀਂ, ਟਾਈਮ ਐਸਾ ਕੁਛ ਨਹੀਂ ਹੈ। ਕਈ ਕਈ ਐਸੀ ਡਿਜ਼ੀਜ਼ ਹੈ, ਉਹਦੇ 'ਚ ਕੁਛ ਵੀ ਨਹੀਂ ਟਾਈਮ ਲੱਗਦਾ।
ਠੀਕ
ਕਈ ਹੈ ਕੋਈ ਐਨਾ ਕੋਈ ਉਹ ਨਹੀਂ ਵੀ ਹਰ ਚੀਜ਼ ਨੂੰ ਟਾਈਮ ਲੱਗਦਾ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਹਰ ਹਰ ਬਿਮਾਰੀ ਨੂੰ ਕੋਈ ਟਾਈਮ ਨਹੀਂ ਲੱਗਦਾ।
ਠੀਕ
ਇਹ ਵੀ ਕਰੋਨਿਕ ਜਿਹੜੀਆਂ ਹੈਗੀਆਂ, ਉਹਨਾਂ ਨੂੰ ਟਾਈਮ ਲੱਗਦਾ। ਜਿਹੜੀਆਂ ਸਿੰਪਟੋਮੈਟਿਕਲੀ ਡਿਜ਼ੀਜ਼ ਆ, ਉਹਨਾਂ ਲਈ ਬਹੁਤ ਵਧੀਆ, ਵਿਦਆਊਟ ਸਾਈਡ ਇਫੈਕਟ ਹੈ।
ਠੀਕ ਹੈ।
ਠੀਕ ਹੈ ਨਾ? ਆਯੁਰਵੈਦਿਕ ਪ੍ਰਣਾਲੀ ਬਹੁਤ ਵਧੀਆ, ਕੋਈ ਦਿੱਕਤ ਨਹੀਂ।
ਕੀ ਨਾਮ ਹੈ?
डॉक्टर हिमांशु शर्मा, मैं यहाँ पर आयुर्वेदिक मेडिकल ऑफिसर हूँ, सरकारी आयुर्वेदिक स्वास्थ्य केंद्र नाभा में।
ਠੀਕ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਕਿਸ ਤਰ੍ਹਾਂ ਦੇ ਪੇਸ਼ੈਂਟ ਹੁੰਦੇ ਆ ਜਾਂ ਕਿਸ ਕਿੰਨੇ ਟਾਈਮ 'ਚ ਪ੍ਰੋਬਲਮ ਕਲੀਅਰ ਹੁੰਦੀ ਹੈ?
ਸਾਡੇ ਕੋਲ ਇੱਥੇ ਵੈਸੇ ਸਭੀ ਤਰ੍ਹਾਂ ਦੇ ਪੇਸ਼ੈਂਟਸ ਹੁੰਦੇ, ਪਰ ਖਾਸ ਤੌਰ ਸਾਡੇ ਕੋਲ ਜਿਹੜੀ ਪੇਟ ਦੀ ਬਿਮਾਰੀ ਹੈ, ਉਹਦੇ ਮਰੀਜ਼ ਜ਼ਿਆਦਾ ਹੈ, ਨਾਲ ਸਕਿਨ ਦੀ ਜਿਹੜੀ ਡਿਜ਼ੀਜ਼ ਹੈ, ਉਹਦੇ ਪੇਸ਼ੈਂਟ ਜ਼ਿਆਦਾ ਹੈ।
ਕਿਉਂਕਿ ਠੀਕ ਹੈ ਜੀ।
ਇੱਥੇ ਅਸੀਂ ਪੇਸ਼ੈਂਟ ਦੀ ਪੰਚਕਰਮ ਨਾਲ ਵੀ ਚਿਕਿਤਸਾ ਕਰਦੇ ਹਾਂ, ਅਸੀਂ ਇਹਨੂੰ ਸ਼ਿਰੋਧਾਰਾ ਵੀ ਦਿੰਦੇ ਹਾਂ, ਹੋਰ ਕਈ ਤਰ੍ਹਾਂ ਦੇ ਜਿਹੜੇ ਪ੍ਰੋਸੀਜਰ, ਬਸਤੀ ਹੈ ਔਰ ਵਿਰੇਚਨ ਹੈ, ਵਮਨ, ਸਾਰੇ ਪ੍ਰੋਸੀਜਰ ਆਪਾਂ ਇੱਥੇ ਕਰਦੇ ਹਾਂ।
ਠੀਕ ਹੈ ਜੀ।
ਨਾਲ ਸਾਡੇ ਕੋਲ ਇੱਥੇ ਇੱਕ ਯੋਗਾ ਇੰਸਟਰਕਟਰ ਵੀ ਆ।
ਠੀਕ ਹੈ।
ਆਪਾਂ ਪੇਸ਼ੈਂਟਸ ਨੂੰ ਜਿਹੜੇ ਯੋਗਾ ਨਾਲ ਜੋ ਜੋ ਇਲਾਜ ਕਰਾਏ ਜਾ ਸਕਦੇ, ਉਹ ਵੀ ਪੇਸ਼ੈਂਟਸ ਨੂੰ ਨਾਲ ਨਾਲ ਆਪਾਂ ਗਾਈਡ ਕਰਦੇ ਹਾਂ।
ਠੀਕ ਹੈ ਜੀ, ਕਿਉਂਕਿ ਆਯੁਰਵੈਦਿਕ ਦਾ ਕਾਫੀ ਨਾਮ ਹੈ, ਸਭ ਤੋਂ ਪੁਰਾਣੀ ਥੈਰੇਪੀ ਹੈ ਜਾਂ ਆਪਾਂ ਜਿਵੇਂ ਤਾਂ ਆਮ ਤੌਰ 'ਤੇ ਅੱਜ ਕੱਲ੍ਹ ਪੇਸ਼ੈਂਟ ਕਹਿੰਦਾ ਵੀ ਛੇਤੀ ਠੀਕ ਹੋ ਜਾਈਏ, ਦਰਦ ਦੀ ਗੋਲੀ ਲਈ, ਪਰ ਆਯੁਰਵੈਦਿਕ ਕਹਿੰਦੇ ਟਾਈਮ ਲਾ ਦਿੰਦੀ ਹੈ, ਪਰ ਕਹਿੰਦੇ ਅ, ਜੜ੍ਹੋਂ ਮੁਕਾ ਦਿੰਦੀ ਹੈ।
ਜੀ।
ਗੱਲ ਕਲੀਅਰ ਹੈ?
ਹਾਂਜੀ, ਇਸ ਤਰ੍ਹਾਂ ਹੈ ਕਿ ਹੁਣ ਇਹ ਇੱਕ ਵਹਿਮ ਹੈ ਕਿ ਆਯੁਰਵੈਦਿਕ ਜਿਹੜੀ ਦਵਾਈ ਉਹ ਬਹੁਤ ਟਾਈਮ ਲੈਂਦੀ ਹੈ। ਬਹੁਤ ਸਾਰੀ ਦਵਾਈਆਂ ਅੱਜ ਕੱਲ੍ਹ ਲੋਕ ਖਾ ਰਹੇ ਹੈ ਇਸ ਤਰ੍ਹਾਂ ਦੀ ਜਿਹੜੀਆਂ ਬਹੁਤ ਜ਼ਿਆਦਾ ਸਾਈਡ ਇਫੈਕਟਸ ਬਾਅਦ 'ਚ ਛੱਡਦੀਆਂ। ਜਿਸ ਤਰ੍ਹਾਂ ਖਾਲੀ ਪੇਟ ਦਾ ਕੈਪਸੂਲ ਅੱਜ ਕੱਲ੍ਹ ਆਮ ਲੋਕ ਖਾਂਦੇ, ਰਾਤ ਨੂੰ ਨੀਂਦ ਦੀ ਗੋਲੀ ਰੋਜ਼ ਲੈ ਰਹੇ ਹੈ, ਉਹ ਲੇਟਰ ਟਾਈਮ 'ਚ ਬਹੁਤ ਤਰ੍ਹਾਂ ਦੀ ਬਿਮਾਰੀਆਂ ਨੂੰ ਹੋਰ ਪੈਦਾ ਕਰ ਦਿੰਦੀ ਹੈ। ਜਿਹੜੀ ਆਯੁਰਵੈਦਿਕ ਮੈਡੀਸਨ ਹੈ ਸਾਡੀ, ਉਹ ਸੇਫ ਹੈ ਔਰ ਉਹਦੇ ਨਾਲ ਨਾਲ ਪੇਸ਼ੈਂਟ ਨੂੰ ਬਹੁਤ ਛੇਤੀ ਰਿਜ਼ਲਟਸ ਆਉਂਦਾ ਹੈ। ਜਿਹੜੀ ਐਮਰਜੈਂਸੀ, ਉਹ ਇੱਕ ਅਲੱਗ ਗੱਲ ਹੈ, ਉਸ ਵਿੱਚ ਆਪਾਂ ਪੇਸ਼ੈਂਟ ਨੂੰ ਕਈ ਵਾਰ ਆਪਾਂ ਰੈਫਰ ਵੀ ਕਰਦੇ ਹਾਂ, ਲੇਕਿਨ ਜਿਹੜੀ ਰੂਟੀਨ ਦੀ ਜਿਹੜੀ ਬਿਮਾਰੀਆਂ ਹੈ, ਉਹ ਬਹੁਤ ਅੱਛੀ ਤਰੀਕੇ ਨਾਲ ਆਯੁਰਵੈਦਿਕ ਦਵਾਈਆਂ ਨਾਲ ਠੀਕ ਕੀਤੀਆਂ ਜਾਂਦੀਆਂ। ਔਰ ਬਹੁਤ ਮਰੀਜ਼ ਸਾਡੇ ਕੋਲ ਰੋਜ਼ ਦੇ ਘੱਟੋ ਘੱਟ ਪੈਂਤੀ ਤੋਂ ਚਾਲੀ ਪੇਸ਼ੈਂਟ ਹੁੰਦੇ ਹੈ ਜਿਨ੍ਹਾਂ ਨੂੰ ਆਪਾਂ ਆਯੁਰਵੇਦ ਨਾਲ ਟਰੀਟ ਕਰ ਰਹੇ ਹਾਂ। Thank you. ਹਾਂਜੀ, ਜਿਹੜਾ ਅਸੀਂ ਕੈਂਪ ਲਾਇਆ ਹੈ ਅੱਜ ਆਪਣੇ ਸਰਕਾਰੀ ਆਯੁਰਵੈਦਿਕ ਸਵਾਸਥ ਕੇਂਦਰ ਵਿੱਚ, ਇਸ ਵਿੱਚ ਸਾਨੂੰ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਦਿੱਤਾ ਗਿਆ ਹੈ, ਉਹ ਆਪਣੀ ਜਿਹੜੀ ਸਵੇ ਸਮਾਜ ਸੇਵਾ ਕਮੇਟੀ ਹੈ ਜਿਹੜੀ ਆਪਣੀ ਬਠਿੰਡਿਆ ਮੁਹੱਲੇ ਦੀ, ਇਸ ਵਿੱਚ ਸੰਨੀ ਰਹੇਜਾ ਜੀ ਔਰ ਜੀ ਲੱਕੀ ਜੀ, ਇਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ ਔਰ ਆਪਾਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਕਰਕੇ ਅੱਜ ਜਿਹੜਾ ਆਪਣਾ ਜਿਹੜਾ ਕੈਂਪ ਹੈ ਉਹ ਸਫਲ ਹੋ ਪਾਇਆ ਹੈ।
ਕਿਸ ਤਰ੍ਹਾਂ ਲੱਗ ਰਿਹਾ ਸਰ ਦਵਾਈ ਲੈ ਰਹੇ?
ਬਹੁਤ ਵਧੀਆ ਜੀ।
ਪਹਿਲਾਂ ਵੀ ਵਰਤ ਰਹੇ ਹੋ ਦਵਾਈ?
ਨਹੀਂ, ਪਹਿਲਾਂ ਨਹੀਂ ਵਰਤੀ ਕਦੇ।
ਫਸਟ ਟਾਈਮ?
ਫਸਟ ਟਾਈਮ ਵਰਤੀ।
ਹੋਈ ਤੁਸੀਂ?
ਮੈਂ ਤਾਂ ਹੁਣ ਹੀ ਪਹਿਲੀ ਵਾਰ ਆਇਆ ਜੀ।
ਠੀਕ, ਸਾਰੇ ਫਸਟ ਟਾਈਮ ਆਏ ਨੇ ਸਰ ਤੁਸੀਂ?
ਨਹੀਂ, ਮੈਂ ਪਹਿਲੇ ਤੋਂ ਲੈ ਰਹੀ ਹਾਂ।
ਅੱਛਾ, ਕੀ ਫਰਕ ਹੈ?
ਬਹੁਤ ਅੱਛੇ, ਹਾਂਜੀ, ਬਹੁਤ ਜ਼ਿਆਦਾ ਫਰਕ ਹੈ। ਐਲੋਪੈਥੀ ਦੀ ਲੈ ਕੇ ਵੀ ਦੇਖੀ ਸੀਗੀ, ਪਰ ਉਹਦੇ ਨਾਲ ਫਰਕ ਨਹੀਂ ਸੀਗਾ।
ਇਹ
ਇਹਦੇ ਨਾਲ ਇਹ ਜ਼ਿਆਦਾ ਬੈਟਰ ਹੈ ਆਯੁਰਵੈਦਿਕ।
ਠੀਕ ਹੈ।
ਹਾਂਜੀ, ਪਹਿਲਾਂ ਆਉਂਦੇ ਸੀ।
ਪਹਿਲਾਂ ਆ ਰਹੇ ਹੋ?
ਹਾਂਜੀ, ਫਰਕ ਪੈ ਰਿਹਾ।
ਕਿੰਨਾ ਟਾਈਮ ਤੋਂ?
ਹੋ ਗਏ ਦੋ ਤਿੰਨ ਮਹੀਨੇ ਹੋ ਗਏ।
ਕੀ ਪ੍ਰੋਬਲਮ ਸੀ?
ਲੀਵਰ 'ਚ ਫੈਟ।
ਲੀਵਰ 'ਚ।
ਹਾਂਜੀ, ਸ਼ੂਗਰ ਵੀ ਹੈ।
ਠੀਕ ਹੈ, ਫਰਕ ਪਿਆ?
ਹਾਂਜੀ, ਅੱਗੇ ਨਾਲੋਂ।
ਹਾਂਜੀ ਰੇਜਰ ਸਾਹਿਬ, ਕੀ ਪ੍ਰੋਗਰਾਮ ਸੀ ਅੱਜ ਉਰੇ?
ਅ, ਸਰ, ਅੱਜ ਅਸੀਂ ਅ, ਆਯੁਰਵੇਦਾ ਸੰਸਥਾ ਦੇ ਨਾਲ ਮਿਲ ਕੇ ਇੱਕ ਕੈਂਪ ਲਗਾਇਆ ਸੀ ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਨੇ, ਤੇ ਅਸੀਂ ਅ, ਇਹਨਾਂ ਨੂੰ ਹੈਲਪ ਇੰਨਾ ਕੀਤੀ, ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਇਸ ਕੈਂਪ ਦਾ ਫਾਇਦਾ ਉਠਾਇਆ ਜਾਏ, ਕਿਉਂਕਿ ਇਹਦੀ ਆਯੁਰਵੇਦਾ ਪੱਧਤੀ ਹੈ, ਬਹੁਤ ਅੱਛੀ ਪੱਧਤੀ ਹੈ, ਇਹਦੇ ਸਾਈਡ ਇਫੈਕਟਸ ਨਹੀਂ ਹੈ ਤੇ ਬਹੁਤ ਲੋਕ ਅ, ਇਹਦਾ ਫਾਇਦਾ ਲੈ ਸਕਦੇ ਨੇ ਤੇ ਅ, ਲੋਕ ਫਾਇਦਾ ਲੈ ਵੀ ਰਹੇ ਨੇ ਜੀ। ਤੇ ਮੁਹੱਲੇ ਦੇ ਕਾਫੀ ਲੋਕਾਂ ਨੇ ਅੱਜ ਉਮੀਦ ਹੈ ਕਿ ਢਾਈ ਸੌ ਤੋਂ ਜਿਹੜੇ ਤਿੰਨ ਸੌ ਅ, ਬੰਦੇ ਨੇ ਜਿਹੜੇ ਜੀ ਉਹ ਇਸ ਕੈਂਪ ਦਾ ਫਾਇਦਾ ਲੈਣਗੇ। ਤੇ ਅਸੀਂ ਅ, ਜਿਹੜੇ ਹੈਗੇ ਆਯੂਸ਼ ਡਿਪਾਰਟਮੈਂਟ ਦਾ, ਅ, ਆਯੁਰਵੈਦਿਕ ਜਿਹੜੀ ਡਿਸਪੈਂਸਰੀ ਦੇ ਜਿੰਨੇ ਵੀ ਡਾਕਟਰ ਨੇ, ਡਾਕਟਰ ਹਿਮਾਂਸ਼ੂ ਹੈ, ਡਾਕਟਰ ਤਪਿੰਦਰ ਹੈ, ਜਿਹੜੇ ਡਿਸਟ੍ਰਿਕਟ ਆਯੁਰਵੇਦਾ ਮੈਡੀਕਲ ਆਫੀਸਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿਣਗੇ, ਕਿਉਂਕਿ ਅਸੀਂ ਆਪਣੇ ਮੁਹੱਲੇ ਨੂੰ, ਆਪਣੇ ਸ਼ਹਿਰ ਨੂੰ ਇੱਕ ਤੰਦਰੁਸਤ ਔਰ ਸ਼ਾਨਦਾਰ ਮੁਹੱਲਾ ਬਣਾਉਣਾ ਚਾਹੁੰਦੇ ਹਾਂ।